ਬਾਕੀ ਮੈਂ ਆਪਣੀ ਅੱਖਾਂ ਨਾਲ ਆਪ ਜਾ ਕੇ ਖੁਦ ਦੇਖ ਲਿਆ। ਇਹਦਾ ਫਾਇਦਾ ਕੀ ਹੈ ਗੁਰਮੁਖ ਪਿਆਰਿਓ, ਚਾਹੇ ਅਸੀਂ 400 ਬੰਦਾ ਇਕੱਠਾ ਹੋ ਜਾਈਏ, ਇਹ ਗੁੰਡੇ ਬਦਮਾਸ਼ ਸਰਕਾਰਾਂ ਦੇ ਬੰਦੇ RSS ਦੇ ਟੁੱਕੜ ਬੋਚ, ਇਹਨਾਂ ਦਾ ਕੀ ਕੁਛ ਵੀ ਨਹੀਂ। ਇਹਦਾ ਸੰਤ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਕੋਲੋਂ ਕਾਬੂ ਨਹੀਂ ਆਏ, ਸਾਡੇ ਕੋਲੋਂ ਕਾਬੂ ਕੀ ਆਉਣਾ ਇਹਨਾਂ ਨੇ? ਅਸੀਂ ਕੀ ਚੀਜ਼ਾਂ ਇਹਦੇ ਮੂਹਰੇ? ਸਾਡੇ ਮੂਹਰੇ ਤਾਂ ਇੱਕੋ ਹੀ ਗੱਲ ਆ, ਬਸ ਹਥਿਆਰ ਬੰਦ ਹੋਵੋ ਕਿਸੇ ਤਰੀਕੇ ਮਰਜ਼ੀ, ਸ੍ਰੀ ਸਾਹਿਬ ਆਪਣੇ ਡੱਬ 'ਚ ਪਾ ਕੇ ਰੱਖੋ, ਉਹ ਜਿੱਥੇ ਟੱਕਰਦੇ ਆ ਉਹ ਆਪਣੀ ਵਰਤੋ ਬਸ, ਤਾਂ ਕਾਮਯਾਬੀ ਮਿਲਣੀ ਆ ਗੁਰਮੁਖ ਪਿਆਰਿਓ, ਨਹੀਂ ਮਿਲਣੀ। ਮੈਂ ਬਾਰ-ਬਾਰ ਕਹਿੰਦਾ ਨਹੀਂ ਮਿਲਣੀ। ਕਿਸੇ ਮੇਰਾ ਗੁਰਮੁਖ ਪਿਆਰੇ ਨੂੰ ਮੇਰਾ ਗੁੱਸਾ ਲੱਗੇ, ਗਿੱਲਾ ਲੱਗੇ, ਕੋਈ ਗੱਲ ਨਹੀਂ, ਹਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਗੁਪਤੀ ਸੋਧਿਆਂ ਦਾ ਕਾਰਜ ਸ਼ੁਰੂ ਕਰਨਾ ਪੈਣਾ ਜੀ। ਜਿੱਥੇ ਕਿਤੇ ਦੀਵਾਨ ਆ, ਦੋ ਚਾਰ ਫੈਰ ਜੇ ਕੱਢ ਦਿੱਤੇ ਜਾਣ, ਭਾਵੇਂ ਹਵਾ 'ਚ ਹੀ ਫੈਰ ਹੋ ਜਾਣ, ਨਾ ਸੰਗਤ ਰਹਿਣੀ ਆ ਤੇ ਨਾ ਇਹ ਧੁੰਦੇ ਧੰਦੇ ਹੋਣੀ ਰਹਿਣੇ ਆ, ਤੇ ਮੋਟਰਸਾਈਕਲ ਵਾਲੇ ਆਓਗੇ ਲੱਭਦੇ ਰਹਿਣ ਕੌਣ ਹਵਾ 'ਚ ਫੈਰ ਮਾਰ ਗਿਆ, ਨਾ ਕੋਈ ਪਰਚਾ, ਨਾ ਕੋਈ ਗੱਲ, ਨਾ ਕੋਈ ਬਾਤ। ਕੁਝ ਏਦਾਂ ਦੇ ਤਰੀਕੇ ਅਪਣਾਉਣੇ ਪੈਣੇ ਆ, ਫੇਰ ਨਹੀਂ ਲੱਭਦੇ ਮਿਸ਼ਨਰੀ। ਬਿਲਕੁਲ ਭਾਈ ਸਾਹਿਬ ਨਹੀਂ ਬਖਸ਼ਣਾ, ਪਰ ਖਾਲਸਾ ਪੰਥ ਜੋ ਇਸ ਦੇ ਸਿਧਾਂਤ ਸੀ, ਜੋ ਇਸ ਦੀ ਬੜਕ ਸੀ ਖਾਲਸੇ ਦੀ, ਜੋ ਖਾਲਸੇ ਦੀ ਦਹਿਸ਼ਤ ਸੀ ਦੁਸ਼ਮਣਾਂ ਦੇ ਮਨ ਵਿੱਚ, ਸ਼ਹੀਦੀ ਫੌਜਾਂ, ਗੁਪਤ ਸੋਧੇ, ਖਾਲਸਾ ਪੰਥ ਉਹਨਾਂ ਤੋਂ ਪਿੱਛੇ ਨਾ ਹਟੇ। ਜਦੋਂ ਖਾਲਸਾ ਜਾਵੇ ਉਸ ਦੀ ਇੰਨੀ ਦਹਿਸ਼ਤ ਹੋਣੀ ਚਾਹੀਦੀ ਹੈ। ਆ ਗਿਆ, ਅਸੀਂ ਜਾਣਦੇ ਆ ਪ੍ਰਸ਼ਾਸਨਾਂ ਨਾਲ ਗੱਲਾਂ ਕਰ, ਉਧਰ ਗੱਲਾਂ ਕਰ, ਤੇ ਉਹ ਸਮਝਾ ਬੁਝਾ ਕੇ ਮਸਲੇ ਨੂੰ ਹੱਲ ਕਰਨ ਵੱਲ ਕੰਮ ਤੁਰ ਪੈਂਦਾ, ਮੈਟਰ ਸੋਲਵ ਕਰਨ ਵੱਲ। ਉਹਦੀ ਬਜਾਏ ਇੱਕ ਦਹਿਸ਼ਤ ਪੈਦਾ ਕਰ ਦੇਣੀ, ਇੱਕ ਡਰ ਪੈਦਾ ਕਰ ਦੇਣਾ, ਉਹ ਬਹੁਤ ਜ਼ਰੂਰੀ ਆ ਜੀ। ਧੁੰਦਿਆ ਇੱਕ ਜਗ੍ਹਾ ਗਿਆ ਹੋਵੇ, ਉੱਥੇ ਚਾਰ ਫਾਇਰ ਹੋਏ ਹੋਣ ਹਵਾ 'ਚ ਹੀ, ਦੋ ਕੁ ਸਿੰਘ ਐ ਨੂੰ ਮੋਟਰਸਾਈਕਲ ਲੈ ਕੇ ਚੱਲ ਗਏ ਹੋਣ, ਦੋ ਕੁ ਐ ਨੂੰ ਚੱਲ ਗਏ ਹੋਣ, ਉਹ ਜਿਹੜੀ ਦਹਿਸ਼ਤ ਬਣ ਜਾਣੀ ਆ, ਉਹ ਕਿਤੇ ਵੀ ਦੀਵਾਨ ਉਹਦੇ ਅੰਦਰ ਦੀ ਦਹਿਸ਼ਤ ਮਾਰੂ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਮਿਸ਼ਨਰੀਆਂ ਦੇ ਬਾਰੇ ਇੱਕ ਕਨਸੈਪਟ ਮੈਂ ਬਹੁਤ ਜ਼ੋਰ ਨਾਲ ਬੋਲਦਾ ਹੁੰਦਾ ਕਿ ਮਿਸ਼ਨਰੀ ਸਿੱਖ ਹੀ ਨਹੀਂ, ਸਿੱਖ ਰਹਿਤ ਮਰਿਆਦਾ ਦੇ ਅਨੁਸਾਰ। ਮਿਸ਼ਨਰੀ ਸਿੱਖ ਹੀ ਨਹੀਂ, ਸਿੱਖ ਦੀ ਪਰਿਭਾਸ਼ਾ ਜੋ ਲਿਖੀ ਹੈ ਰਹਿਤ ਮਰਿਆਦਾ ਵਿੱਚ, ਉਹ ਹੈ ਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ 10 ਗੁਰੂ ਸਾਹਿਬਾਨ ਦੀ ਬਾਣੀ ਨੂੰ ਮੰਨਦਾ ਅਤੇ ਦਸ਼ਮੇਸ਼ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ, ਉਹ ਸਿੱਖ ਹੈ। ਇਹ ਦਸਮ ਬਾਣੀ ਨੂੰ ਨਹੀਂ ਮੰਨਦੇ, ਇਸ ਤਰ੍ਹਾਂ ਇਹ ਸਿੱਖ ਹੀ ਨਹੀਂ। ਤੇ ਅੱਗੇ ਜਾ ਕੇ ਮਰਿਆਦਾ ਵਿੱਚ ਲਿਖਿਆ, ਕਥਾ ਕੇਵਲ ਸਿੱਖ ਹੀ ਕਰ ਸਕਦਾ ਹੈ।
ਇਸ ਕਰਕੇ ਇਹ ਕਥਾ ਵੀ ਨਹੀਂ ਕਰ ਸਕਦੇ। ਸਿੱਖ ਦੀ ਪਰਿਭਾਸ਼ਾ ਦੇ ਅਨੁਸਾਰ ਜੋ ਦਸਮ ਬਾਣੀ ਨੂੰ ਨਹੀਂ ਮੰਨਦਾ ਉਹ ਸਿੱਖ ਨਹੀਂ। ਇਸ ਤਰ੍ਹਾਂ ਧੁੰਦਾ, ਟਪਾਲੀ, ਮਾਝੀ, ਪੰਥਪ੍ਰੀਤ ਸਾਰੇ ਸਿੱਖ ਨਹੀਂ ਅਤੇ ਕਥਾ ਕੇਵਲ ਸਿੱਖ ਹੀ ਕਰ ਸਕਦਾ ਹੈ, ਇਸ ਕਰਕੇ ਇਹ ਕਥਾ ਵੀ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਿੰਦਰ ਸਿੰਘ ਇਟਲੀ ਵਾਲਿਓ, ਵੀਰੇ ਗੱਲ ਏਦਾਂ ਹੈ ਵੀ ਜਿੰਨੇ ਦੇਰ ਆਪਾਂ 3-3 ਇੰਚੀ ਵਾਲੀਆਂ ਪੁਰਾਣੀਆਂ ਨਹੀਂ ਨਾ ਛੱਡਦੇ ਕਿਰਪਾਨਾਂ, ਗਾਤਰੇ ਦੇ ਵਿੱਚ 3 ਫੁੱਟ ਦੀ ਕਿਰਪਾਨ ਹੋਵੇ, ਹੱਥ ਦੇ ਵਿੱਚ ਹੋਵੇ ਫੜਿਆ ਬਰਛਾ ਤੇ 5-6 ਸ਼ਾਸਤਰ ਹੋਣ ਕਮਰ ਕੱਸੇ ਦੇ ਵਿੱਚ ਟੰਗੇ, ਤੇ ਪੂਰਾ ਇਰਾਦਾ ਕਰਕੇ ਜਾਵੇ ਵੀ ਅੱਜ ਟੁੱਕਣੇ ਨੇ ਜਿਹੜੇ ਆ ਗਏ ਸਾਹਮਣੇ, ਤਾਂ ਆਪਣੇ ਮਸਲੇ ਹੱਲ ਹੋਣੇ ਨੇ। ਠੀਕ ਹੈ ਜੀ। ਕੱਲਾ ਬਾਣਾ ਪਾਉਣ ਨਾਲ, ਦਮਾਲੇ ਸਜਾਉਣ ਨਾਲ ਵੀ ਗੱਲ ਨਹੀਂ ਬਣਦੀ, ਪੂਰੀ ਰਾਇ ਕਰਕੇ ਜਾਣ ਸਿੰਘ, ਜਾਣ ਚੜ੍ਹਦੀ ਤੋਂ ਚੜ੍ਹਦੀ ਕਲਾ ਵਾਲੇ ਉਹ ਨਾ ਹੋਣ ਵੀ ਜੇ ਮੂਹਰਿਓਂ ਇੱਕ ਬੰਦਾ ਸਾਰਿਆਂ ਨੂੰ ਮੂਹਰੇ ਲਾਈ ਫਿਰੇ, ਕੁਛ ਮਾੜੇ ਮੋਟਾ ਜਾਣਦੇ ਵੀ ਹੋਣ। ਇਹ ਨਹੀਂ ਗੱਲ ਵੀ ਐਵੇਂ ਤੁਰੇ ਫਿਰਦੇ ਹੋਣ, ਕੋਈ ਥੋੜੇ ਬਹੁਤੇ ਕਰਾਟੇ ਸਿੱਖੇ ਹੋਣ ਤੇ ਗੱਤਕਾ ਸਿੱਖਿਆ ਹੋਵੇ ਤੇ ਪੂਰਾ ਡਟ ਕੇ ਮੈਦਾਨ 'ਚ ਜਿਹੜਾ ਮੁਕਾਬਲਾ ਕਰ ਸਕੇ ਤਾਂ ਆਪਣਾ ਬਣ ਸਕਦਾ ਕੁਛ। ਤੇ ਇਹਨਾਂ ਨੂੰ ਸੋਧਾ ਪੂਰਾ ਗੱਡ ਕੇ ਲੱਗੇ, ਜਿੱਥੇ ਇੱਕ ਵਾਰੀ ਜਾਣ ਚਾਹੇ ਮੁੜ ਕੇ 6 ਮਹੀਨੇ ਜਾਂ ਨਾ ਹੀ ਜਾਣ, ਇੱਕ ਵਾਰੀ ਪੂਰਾ ਘਸਮਾਨ ਪਾ ਦੇਣ, ਇੱਕ ਵਾਰੀ ਨੇਰੀਆਂ ਆ ਜਾਣ ਉੱਥੇ ਕੋਈ ਨੇੜੇ ਨਹੀਂ ਲੱਗਦਾ। ਮੇਰੀ ਗਰੰਟੀ ਆ, ਪੁਲਿਸ ਕਦੇ ਨੇੜੇ ਨਹੀਂ ਲੱਗਦੀ ਲੜਾਈ ਕਰਨ ਵਾਲਿਆਂ ਦੇ। ਮੈਂ ਖੜ ਕੇ ਦੇਖੇ ਨੇ ਤਮਾਸ਼ੇ ਬਾਈ, ਸਾਈਡ ਤੇ ਹੋ ਕੇ ਖੜ ਜਾਂਦੇ ਨੇ ਅਗਲੇ, ਅਗਲਾ ਨੇੜੇ ਨਹੀਂ ਲੱਗਦਾ, ਅਗਲਾ ਕਹਿੰਦਾ ਲੜ ਕੇ ਹਟ ਜਾਣਗੇ ਫਿਰ ਫੜਾਂਗੇ। ਤੇ ਇਦਾਂ ਕਰਨਾ ਪਊਗਾ ਤਾਂ ਇਹਨਾਂ ਨੇ ਹਟਣਾ, ਨਹੀਂ ਤਾਂ ਇਦਾਂ ਇਹ ਨਹੀਂ ਹਟਦੇ ਹੈਗੇ ਜਿੱਥੇ ਮਰਜ਼ੀ ਭੱਜੇ ਫਿਰੋ ਤੁਸੀਂ। ਆਹ 3-3 ਇੰਚੀ ਕਿਰਪਾਨਾਂ ਜਿਹੜੀਆਂ ਆਪਾਂ ਨੇ ਪਾਈਆਂ ਨੇ ਬਾਈ, ਰੁੱਸੀ ਬੁੱਢੀ ਦਾ ਨੱਕ ਵੀ ਨਹੀਂ ਵੱਢਦੀਆਂ ਇਹ। ਗੁੱਸਾ ਕਰੇ ਚਾਹੇ ਕੋਈ ਗਿੱਲਾ ਕਰੇ ਮੇਰੀ ਗੱਲ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਭਾਈ ਸਾਹਿਬ, ਸਤ ਬਚਨ ਹੈ। ਅਸੀਂ 10 ਬੰਦਿਆਂ ਨੂੰ ਸੋਧਾ ਲਾ ਸਕਦੇ ਹਾਂ ਗੁਪਤ ਵਰਤ ਕੇ ਤਰੀਕੇ ਨਾਲ। ਜੇ ਇੱਕ ਨੂੰ ਸੋਧਾ ਲਾ ਕੇ ਜੇਲ੍ਹ 'ਚ ਚਲੇ ਗਏ ਤਾਂ ਗੜਬੜ ਹੋ ਜਾਣੀ ਨਾ। ਉਹਦੇ ਨਾਲੋਂ ਚੰਗਾ ਇਹ ਕਿ 10 ਬੰਦਿਆਂ ਨੂੰ ਸੋਧਾ ਲਾਈਏ ਤੇ ਗੁਪਤ ਰਹੀਏ, 11ਵੇਂ ਨੂੰ ਵੀ ਲਾਉਣਾ ਵਾ। ਤੇ ਜੋ ਦਹਿਸ਼ਤ ਬਣੇ ਇਹਨਾਂ ਮਿਸ਼ਨਰੀਆਂ ਦੇ ਦਿਲ ਵਿੱਚ, ਉਹ ਜ਼ਰੂਰੀ ਹੈ ਦਹਿਸ਼ਤ ਪੈਦਾ ਕਰਨਾ। ਦਹਿਸ਼ਤ ਪੈਦਾ ਕਰਨੀ ਜੀ ਉਹ ਬਹੁਤ ਜ਼ਰੂਰੀ ਹੁੰਦੀ ਹੈ ਮਿਸ਼ਨਰੀਆਂ ਦੇ ਦਿਲ ਵਿੱਚ। ਸਿੰਘੋ, ਸਿੱਖ ਕੌਮ ਵਿੱਚ ਇੱਕ 1.25 ਲੱਖ ਦਾ ਕਨਸੈਪਟ ਜੋ ਕੱਲਾ 1.25 ਲੱਖ ਬਰਾਬਰ ਆ। ਇਹ ਚਾਰ ਕੁ ਮੋਟਰਸਾਈਕਲ ਲੈ ਕੇ ਤੇ ਬਰਛੇ ਫੜ ਕੇ ਤਗੜੇ ਤਗੜੇ ਦੇ ਦੋ ਕੁ ਲਲਕਾਰੇ ਜਕਾਰੇ ਛੱਡਦੇ, ਜਦੋਂ ਕਦੀ ਇੱਧਰ ਨੂੰ ਤੇ ਕਦੀ ਇੱਧਰ ਨੂੰ ਛੱਡ ਕੇ ਤੇ ਫੇਰ ਚਲੇ ਗਏ, ਅੱਜ ਨਹੀਂ ਛੱਡਣਾ, ਅੱਜ ਨਹੀਂ ਛੱਡਣਾ। ਤੇ ਉਹ ਡੈਸ ਜਿਹੜੀ ਮਨ 'ਚ ਬਹਿ ਜਾਣੀ ਆ ਨਾ ਇਹਨਾਂ ਦੇ, ਉਹ ਬੜੀ ਖਤਰਨਾਕ ਹੋਣੀ ਵੀ ਪਤਾ ਨਹੀਂ ਕੌਣ ਨੇ, ਪਤਾ ਨਹੀਂ ਕੌਣ ਨੇ।
ਇਹ ਜਿਹੜੀਆਂ ਚੀਜ਼ਾਂ ਅਸੀਂ ਛੱਡ ਦਿੱਤੀਆਂ ਨੇ, ਇਹ ਮਾੜੀਆਂ ਨੇ ਜੀ, ਇਹ ਵੀ ਜ਼ਰੂਰੀ ਹੁੰਦੀਆਂ ਨੇ। ਇਹਨਾਂ ਦੇ ਦਿਲ ਕੰਬਣੇ ਚਾਹੀਦੇ ਨੇ, ਕੰਬਣੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਗੱਲ ਅਸਲੀ ਇਹ ਨਹੀਂ ਹੈਗੀ, ਇਹ ਲੋਕ ਤਾਂ ਸਿਰੇ ਚੜ੍ਹ ਰਹੇ ਨੇ, ਆਪਣੇ ਪੱਲੇ ਕੱਖ ਨਹੀਂ ਆਪਣੇ ਲੋਕਾਂ ਦੇ। ਮੈਂ ਕਲੀਅਰ ਤੁਹਾਨੂੰ ਗੱਲ ਦੱਸੀ ਆ ਵੀ ਆ 3-3 ਇੰਚੀ ਵਾਲੀਆਂ ਜਿਹੜੀਆਂ ਕਿਰਪਾਨਾਂ ਪਾਈਆਂ ਆਪਣੇ ਬੰਦਿਆਂ ਨੇ, ਮੈਂ ਗਰੰਟੀ ਦਿੰਦਾ, ਮੈਂ ਤੁਹਾਨੂੰ ਦਿਖਾ ਦੂੰਗਾ 20 ਜਣਿਆਂ ਦੇ ਪਾਈਆਂ ਹੋਈਆਂ। ਜੇ ਰੁੱਸੀ ਬੁੱਢੀ ਦਾ ਨੱਕ ਵੱਢ ਦੇਣ ਦਾ ਜੋ ਮਰਜ਼ੀ ਕਹਿ ਦਿਓ। ਜਿਹੜੇ ਬੰਦੇ ਆਪਣੇ ਕਹਿੰਦੇ ਆ ਨਾ ਵੀ ਮੋਨੇ ਘੋਨੇ ਮੂਹਰੇ ਲੱਗਦੇ ਆ, ਮੋਨੇ ਘੋਨੇ ਵੀ ਸਿੰਘਾਂ ਦੇ ਮੂਹਰੇ ਲੱਗਦੇ ਆ। ਕੱਲੇ ਕਰਕੇ ਦਿਖਾਉਣ ਕਿਤੇ ਕਿਤੇ 100 ਚੋਂ ਇੱਕ ਜਗ੍ਹਾ ਹੋਊ ਜਿੱਥੇ ਕੱਲਿਆਂ ਨੇ ਕੁਛ ਕਰਿਆ ਹੋਊਗਾ। ਸਿੰਘ ਹੀ ਅੜਦੇ ਆ ਜਦੋਂ ਅਸਲੀ ਮੌਕਾ ਆਉਂਦਾ, ਜਦੋਂ ਮੂਹਰੇ ਭੇਡਾਂ ਹੁੰਦੀਆਂ ਸਾਰੇ ਹੀ ਭੱਜਦੇ ਆ ਮਗਰ ਮਗਰ। ਗੱਲ ਇਹ ਹੁੰਦੀ ਆ, ਸ਼ਾਸਤਰ ਵਧੀਆ ਤੋਂ ਵਧੀਆ ਰੱਖਣੇ ਚਾਹੀਦੇ ਨੇ ਸਿੰਘਾਂ ਨੂੰ। ਇਹ ਨਹੀਂ ਗਰੁੱਪਾਂ ਦੇ ਵਿੱਚ ਕਹਿਣਾ ਚਾਹੀਦਾ ਵੀ ਕੋਈ ਮੋਨੇ ਘੋਨੇ ਬਹੁਤ ਕਰਦੇ ਨੇ, ਫਲਾਣਾ ਕਰਦੇ ਨੇ, ਢਿਮਕਾ ਕਰਦੇ ਨੇ। ਆ ਦੇਖੇ ਨੇ ਮੋਨੇ ਘੋਨੇ ਅਸੀਂ ਬਹੁਤ ਬਦਮਾਸ਼, ਪਹਿਲਾਂ ਗਾਂਧੀ ਵਾਲੇ ਗੈਂਗ 'ਚ ਰਹੇ ਸੀਗੇ, ਹੁਣ ਸਿੱਖ ਬਣੇ ਹੋਏ ਨੇ। ਮੂਤ ਨਿਕਲ ਜਾਂਦਾ ਇਹਨਾਂ ਦਾ ਬਹੁਤ ਦੇਖਦੇ ਸਾਰੀ ਪੁਲਿਸ ਵਾਲਿਆਂ ਨੂੰ। ਤੇ ਬਹੁਤ ਵੇਖੇ ਇਹੋ ਜਿਹੇ ਬੰਦੇ ਅਸੀਂ। ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਜਿਹੜੇ ਬੰਦੇ ਜਾਣ ਉਹ ਕੱਚੇ ਪਿੱਲੇ ਨਾ ਹੋਣ, ਸਿਰਫ ਗੱਲਾਂ ਕਰਨ ਵਾਲੇ ਨਾ ਹੋਣ ਘਰੇ ਵੀ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ ਜੀ, ਮੈਨੂੰ ਖੁੱਲੀ ਛੁੱਟੀ ਦੇ ਕੇ ਛੱਡ ਦੋ, ਮੈਂ ਪੂਰਾ ਲਾਹੌਰ ਮਾਰ ਦੂੰਗਾ। ਬੰਦੇ ਕੰਮ ਕਰਨ ਵਾਲੇ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਵੀ ਕੱਲ ਨੂੰ ਅਸੀਂ ਜੇਲ੍ਹ 'ਚ ਵੀ ਜਾਣਾ ਤੇ ਜੇਲ੍ਹ 'ਚ ਸਾਡੇ ਨਾਲ ਕੀ ਹੋਣਾ। ਇਹੋ ਜਿਹੇ ਬੰਦੇ ਹੋਣ, ਪਰਵਾਹ ਕਰਨ ਵਾਲੇ ਨਾ ਹੋਣ ਤੇ ਮਿੱਥ ਕੇ ਗਏ ਹੋਣ ਤੇ ਸ਼ਾਸਤਰ ਪੂਰੇ ਕੋਲ ਹੋਣ। ਜਾਂਦੇ ਹੀ ਡਹਿ ਪੈਣ ਟਾਂਗੀ, ਜਿਹੜਾ ਮੂਹਰੇ ਆਉਂਦਾ ਦੇ ਤੇਰੇ ਦੀ ਲੈ ਤੇਰੇ ਦੀ, ਤਾਂ ਕੰਮ ਵਲਿਆ ਜਾਣਾ, ਐਦਾਂ ਨਹੀਂ ਵਲਿਆ ਜਾਣਾ ਹੈਗਾ। ਆਪਣੇ ਵਾਲੇ ਜਿਹੜੇ ਬੰਦੇ ਆ ਨਾ, ਤੁਸੀਂ ਕਹੋਗੇ ਕਹਿੰਦਾ, ਮੈਂ ਕਹਿੰਦਾ ਗਰੰਟੀ ਦੇਣਾ, ਬਹੁਤੇ ਬੰਦੇ ਜੇ ਡਾਂਗ ਮਾਰ ਦੇਣ ਮੂਹਰੇ, ਬੰਦਾ ਨਹੀਂ ਡਿੱਗਦਾ ਹੈਗਾ। ਕਾਂ ਨਹੀਂ ਰੱਜਦਾ ਇਹਨਾਂ ਤੋਂ, ਕਾਂ ਵੀ ਕਾਂ ਨਹੀਂ ਰੱਜਦਾ, 20 ਕਿਲੋ ਦਾ ਵੱਟਾ ਨਹੀਂ ਚੱਕ ਸਕਦੇ ਇਹ, ਫਿਰ ਜਾ ਕੇ ਲੜਾਈ 'ਚ ਵੀ ਕੀ ਕਰਨਗੇ? ਇਹੋ ਜਿਹਾ ਹਿਸਾਬ ਕਿਤਾਬ ਹੈ ਬਾਬਾ ਜੀ। ਜਿਹੜੇ ਲੜਦੇ ਨੇ ਪਹਿਲਾਂ ਖਾੜੇ ਦੇ ਵਿੱਚ ਕੁਸ਼ਤੀ ਦੀ ਟ੍ਰੇਨਿੰਗ ਵੀ ਕਰਦੇ ਨੇ, ਤਾਂ ਲੜਦੇ ਨੇ, ਤਾਂ ਜਿੱਤ ਕੇ ਆਉਂਦੇ ਨੇ। ਜਿਹੜੇ ਨਹੀਂ ਲੜਦੇ ਨਾ, ਉਹਨਾਂ ਦੇ ਕੁਦਰਤੀ ਕਿਤੇ ਫੁੱਦੂ ਲੋਟ ਆ ਗਿਆ ਤਾਂ ਜਿੱਤ ਗਏ, ਜਿੱਤ ਗਏ, ਨਹੀਂ ਤਾਂ ਅਗਲਾ ਮਾਰ ਮਾਰ ਕੇ ਗੋਡੇ ਪਸਲੀਆਂ ਦਿੰਦਾ ਭੰਨ। ਪਤਾ ਲੱਗਦਾ ਉਦੋਂ ਜਦੋਂ ਕਿਤੇ ਬਗਾਨੇ ਪੁੱਤ ਨਾਲ ਲੜਾਈ ਹੋਵੇ ਫੇਰ।
ਭਾਈ ਹਰਮਿੰਦਰ ਸਿੰਘ ਜੀ, ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਤਾਂ ਖੜੇ ਦਾ ਜਾਂ ਵਿੱਚ ਵੜੇ ਦਾ ਆਹ ਕੰਮ ਪਤਾ ਲੱਗਦਾ। ਚਲੋ ਖੈਰ, ਤੇ ਬੇਨਤੀ ਆ ਵੀ ਇੱਥੇ ਨਾ ਸਮਰਾਲੇ ਸਰਸੇ ਵਾਲੇ ਕੁੱਟੇ ਸੀ, ਤੇ ਮੈਂ ਹੈਰਾਨ ਆ ਜਿਨ੍ਹਾਂ ਦੇ ਕਿਰਪਾਨਾਂ ਪਾਈਆਂ ਸੀ ਨਾ ਬੰਦਿਆਂ ਦੇ, ਦਮਾਲੇ ਸਜਾਏ ਸੀ ਵਧੀਆ। ਮੈਂ ਇਹ ਨਹੀਂ ਕਹਿੰਦਾ ਕੋਈ ਦਸਤਾਰਾਂ ਆਪਾਂ ਬੋਲ ਦਿੰਦੇ ਆ, ਚੰਗੀ ਗੱਲ ਨਹੀਂ ਹੈ ਸਾਡੇ ਵਾਸਤੇ, ਗੁਰੂ ਮਹਾਰਾਜ ਦੀ ਕਿਰਪਾ ਵਾਲੇ ਸੀ, ਉਹ ਥੋੜੇ ਜਿਹੇ ਪਿੱਛੇ ਸੀਗੇ, ਚਲੋ ਅੱਗੇ ਆ ਕੇ ਵੀ ਖੜ ਗਏ। ਕੁਛ ਸਿੰਘ ਕਿਰਪਾਨਾਂ ਪਾਈ ਫੜੇ ਮੂਹਰੇ, ਦੋ ਤਿੰਨ ਨਿਹੰਗ ਖੜੇ ਜੀ, ਉਹਨਾਂ ਨੇ ਜੁਰਤ ਨਹੀਂ ਕੀਤੀ। ਰੋਡੇ ਬੰਦੇ ਭਾਈ ਸਾਹਿਬ ਜੀ ਕਮਾਲ ਕਰ ਗਏ, ਮੈਂ ਹੈਰਾਨ ਹੋ ਗਿਆ। ਮੁੰਡੇ ਮੁੰਡੇ ਜੇ ਸੀਗੇ, ਮੈਨੂੰ ਮੈਂ ਹੁਣ ਨਾਂ ਤਾਂ ਲਵਾਂ, ਢਾਬੇ ਵਾਲੇ ਪੈਂਦੇ ਨੇ ਉਹ ਮੁੰਡੇ, ਮੈਨੂੰ ਜਾਣਦੇ ਨੇ ਕਾਫੀ ਟਾਈਮ ਸਮੇਂ ਤੋਂ ਜਾਣਦੇ ਆ ਮੈਨੂੰ ਮੁੰਡੇ ਉਹ, ਤੇ ਮੈਂ ਉਹਨਾਂ ਨਾਲ ਕਾਫੀ ਬਣਾ ਕੇ ਰੱਖੀ ਹੋਈ ਆ, ਗੁਪਤੀ ਕੰਮ ਚਲੋ ਹੋ ਜਾਂਦਾ। ਚਲੋ ਖੈਰ ਗੱਲਾਂ ਬਸ ਨਾ ਕਰੀਏ। ਉਹ ਬੰਦਿਆਂ ਨੇ ਜੀ ਮੈਂ ਕਿਹਾ ਕਮਾਲ ਏ ਕਰਤੀ ਮਿੰਟੋ ਮਿੰਟੀ।
ਮਿੰਟੋ ਮਿੰਟ ਹੀ ਉਹਨਾਂ ਦੇ ਘਰ ਕੈਮਰੇ ਲੱਗੇ ਸੀ, ਉਹ ਪ੍ਰਸ਼ਾਸਨ ਵੀ ਹੈਰਾਨ ਹੋ ਗਿਆ। ਮੈਨੂੰ ਦਿਖਾਵੇ ਡੀਐਸਪੀ, ਕਹਿੰਦਾ ਯਾਰ ਇਹ ਬੰਦੇ ਕੌਣ ਨੇ? ਕਹਿੰਦਾ ਇਹ, ਮੈਨੂੰ ਤਾਂ ਆਪ ਨਹੀਂ ਪਤਾ। ਕਹਿੰਦਾ ਯਾਰ ਕਮਾਲ ਦੀ ਗੱਲ ਆ, ਤੁਹਾਡਾ ਸਿੰਘ ਕੋਈ ਲੱਗਦਾ ਨਹੀਂ ਵਿੱਚ। ਆਹ ਕਹਿੰਦਾ ਪੰਜ ਚਾਰ ਕੁ ਨੇ ਬਸ। ਮੈਨੂੰ ਕਹਿੰਦਾ ਯਾਰ ਤੁਸੀਂ ਇੱਧਰ ਖੜੇ ਹੋ ਜਾਂ ਆਹ ਪੰਜ ਚਾਰ ਕੁ ਨੇ। ਕਹਿੰਦਾ ਵੀ ਥੋੜੇ ਬੰਦੇ ਕੌਣ ਨੇ ਇਹ? ਮੈਨੂੰ ਤਾਂ ਆਪ ਨਹੀਂ ਪਤਾ ਜੀ। ਕਹਿੰਦਾ ਕਮਾਲ ਹੀ ਕਰ ਗਏ ਯਾਰ ਇਹ। ਮਹਾਰਾਜ ਕਿਰਪਾ ਕਰਨ, ਉਹਦਾ ਜਦੋਂ ਦਾ ਕੰਮ ਚੱਲਦਾ ਫਿਰ ਤਾਂ ਦਾ ਪੇਚ ਕੋਈ ਤੋਂ ਕੋਈ ਉਹ ਲਾ ਜਾਂਦਾ ਜੀ, ਪਾਈਆਂ ਹੋਈਆਂ ਰਹਿ ਜਾਂਦੀਆਂ ਖੜੀਆਂ ਉੱਤੇ, ਕੋਈ ਐਡੀ ਗੱਲ ਨਹੀਂ ਹੁੰਦੀ ਫਿਰ। ਮਹਾਰਾਜ ਕਿਰਪਾ ਕਰਨ ਵੀ ਕਹਿਣ ਦਾ ਭਾਵ ਸ਼ਾਸਤਰਧਾਰੀ ਤਿਆਰ ਬਰ ਤਿਆਰ ਹੋਣਾ ਬਹੁਤ ਜ਼ਰੂਰੀ ਆ। ਪਰ ਕਈ ਵਾਰ ਦਾ ਪੇਚ ਵਾਲੀ ਇੱਧਰ ਉੱਧਰ ਨਿਕਲ ਜਾਂਦੇ ਆ, ਫਿਰ ਪਤਾ ਹੀ ਨਹੀਂ ਲੱਗਦਾ ਕੀ ਤੋਂ ਕੀ ਬਣ ਜਾਂਦਾ। ਇਹੋ ਜਿਹਾ ਵੀ ਸਿੰਘਾਂ ਨੂੰ ਜਿਹੜੇ ਜਿਹੜੇ ਨੌਜਵਾਨ ਨੇ ਨਾ ਆਪਣੇ, ਇਹਨਾਂ ਨੂੰ ਵੀ ਥੋੜਾ ਜਿਹਾ ਜਿਵੇਂ ਕਿ ਅਜੇ ਅੰਮ੍ਰਿਤ ਨਹੀਂ ਛਕਿਆ ਪ੍ਰੇਰੋ, ਪਰ ਉਹਨਾਂ ਤੋਂ ਇਹੋ ਜਿਹਾ ਕੰਮ ਵਿੱਚ ਵਿਚਾਲੇ ਲੈਣਾ ਜ਼ਰੂਰੀ ਆ। ਇਹ ਮੇਰੀ ਇੱਕ ਰਾਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਗੁਰਦੇਵ ਸਿੰਘ ਜੀ, ਬਿਲਕੁਲ ਤੁਹਾਡੇ ਸਹੀ ਵਿਚਾਰ ਨੇ ਜੀ। ਪਰ ਮੇਰੀ ਇੱਕ ਬੇਨਤੀ ਹੋਰ ਆਪਣੇ ਵੀਰਾਂ ਨੂੰ, ਜਿਹੜੇ ਵੀ ਵਿਦਵਾਨ ਵੀਰ ਨੇ ਇਸ ਗਰੁੱਪ ਦੇ ਵਿੱਚ, ਜਿਸ ਤਰ੍ਹਾਂ ਇਹ ਨਾ ਬੜੇ ਗਰਮ ਜੇ ਜਿਹੜੇ ਈਜ਼ੀ ਲੱਗਣ ਵਾਲੇ, ਜਿਵੇਂ ਫਾਸਟ ਫੂਡ ਨਹੀਂ ਹੁੰਦਾ ਵੀ ਬੜਾ ਛੇਤੀ ਬੰਦਾ ਉਹ ਚੀਜ਼ ਨੂੰ ਲੈ ਲੈਂਦਾ, ਕੋਈ ਆਪਾਂ ਨੂੰ ਵੀ ਐਦਾਂ ਦਾ ਕੋਈ ਕਨਸੈਪਟ ਤਿਆਰ ਕਰਨਾ ਚਾਹੀਦਾ ਔਰ ਐਦਾਂ ਦੀਆਂ ਗੱਲਾਂ ਜਿਹੜਾ ਬੰਦੇ ਦੇ ਸਿੱਧਾ ਅਸਰ ਪਾਉਣ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਨਿੰਦਕ ਨੇ ਜਿਹੜੇ ਸਾਡੇ ਗੁਰੂ ਨੂੰ ਔਰ ਸਾਡੀ ਬਾਣੀ ਨੂੰ ਸਾਤੋਂ ਦੂਰ ਕਰ ਰਹੇ ਹਨ, ਤੇ ਉਹਨਾਂ ਦੀ ਕੋਈ ਸੀਡੀ ਪਲੀਜ਼ ਸਾਨੂੰ ਤਿਆਰ ਕਰਕੇ ਦਿਓ ਜੀ। ਕੋਈ ਇੱਕ ਮਾਸਟਰਪੀਸ ਤਿਆਰ ਕਰ ਦਿਓ, ਗਾਹਾਂ ਅਸੀਂ ਕਾਪੀਆਂ ਤਿਆਰ ਕਰ ਲਾਂਗੇ, ਜਿਹਦੇ ਵਿੱਚ ਐ ਵੀ ਗੱਲ ਸਿੱਧੀ ਤੁਹਾਡੇ ਸੀਨੇ 'ਚ ਵੱਜੇ ਜਾ ਕੇ ਜੀ। ਕਿਉਂਕਿ ਆਪਣੇ ਜਿਹੜੇ ਬੰਦੇ ਨੇ ਨਾ, ਆਪਣੀ ਕੌਮ ਇਮੋਸ਼ਨਲ ਬਹੁਤ ਆ, ਇਹ ਜਿਹੜੇ ਨਿੰਦਕ ਨੇ ਇਹ ਇਮੋਸ਼ਨਲ ਕਰਕੇ ਆਪਾਂ ਨੂੰ ਬਹੁਤ ਆਪਣੇ ਸਿੱਖਾਂ ਦਾ ਮੂਰਖ ਦਾ ਮੂਰਖ ਬਣਾ ਰਹੇ ਨੇ। ਕੋਈ ਏਦਾਂ ਨਹੀਂ, ਸਾਨੂੰ ਸੀਡੀ ਕੋਈ ਏਦਾਂ ਦਾ ਤਿਆਰ ਕਰਕੇ ਦਵੋ ਜਿਹੜੇ ਤੇ ਬੜੇ ਤਿੱਖੇ ਤੇ ਸੰਤਾਂ ਵਾਂਗੂ ਸਿੱਧੇ ਸ਼ਬਦ ਹੋਣ। ਤੇ ਅਸੀਂ ਹੁਣ ਨਗਰ ਕੀਰਤਨ ਦੇ ਸੀਡੀ ਇੱਥੇ ਖਾਸ ਕਰਕੇ ਕੈਨੇਡਾ ਦੇ ਵਿੱਚ ਜਿੱਥੇ ਜਿੱਥੇ ਵੀ ਸਾਤੋਂ ਪਹੁੰਚਾ ਸਕੀ ਉੱਥੇ ਪਹੁੰਚਾਈ, ਜਿੱਥੇ ਜ਼ਿਆਦਾ ਇਹਨਾਂ ਦਾ ਜਿੱਥੇ ਪ੍ਰਚਾਰ ਕੇ ਜ਼ਿਆਦਾ ਹੁੰਦੇ ਨੇ। ਸਾਨੂੰ ਕੋਈ ਏਦਾਂ ਦਾ ਕੋਈ ਕਨਸੈਪਟ ਜਾਂ ਕੋਈ ਏਦਾਂ ਦਾ ਪਲੀਜ਼ ਤਿਆਰ ਕਰਕੇ ਦਿਓ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਬਾਅਦ ਜੀ ਰਹਿਣੀ ਰਹੇ ਸੋਈ ਸਿੱਖ ਮੇਰਾ, ਹੁਕਮ ਰਜਾਈ ਚੱਲਣਾ। ਇਹੋ ਜਿਹੀਆਂ ਕੁਝ ਗੱਲਾਂ ਨੇ ਜਿਹੜੀਆਂ ਖੁੱਲ੍ਹ ਕੇ ਦੱਸੀਆਂ ਜਾ ਸਕਦੀਆਂ ਨੇ। ਤੇ ਸਿੱਖ ਕੌਮ ਰਹਿਤ ਮਰਿਆਦਾ ਦੇ ਬਹੁਤ ਆਦਰ ਕਰਦੀ ਹੈ ਜੀ, ਬਹੁਤ ਸਨਮਾਨ ਕਰਦੀ ਆ ਰਹਿਣੀ ਰਹੇ ਰਹਿਤ ਦਾ। ਰਹਿਤ ਮਰਿਆਦਾ ਦੇ ਕੁਫਰ ਦੇ ਨਾਂ ਤੇ ਇਹਨਾਂ ਬਹੁਤ ਪ੍ਰਚਾਰ ਕੀਤਾ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹਾਂ, ਤੇ ਉਹ ਮਰਿਆਦਾ ਦੇ ਅਨੁਸਾਰ ਇਹ ਸਿੱਖ ਹੀ ਨਹੀਂ ਜਿਹੜੀ ਇਹ ਮਰਿਆਦਾ ਮੰਨਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਤੁਹਾਡੀ ਵੀ ਗੱਲ ਬਿਲਕੁਲ ਸਹੀ ਹੈ ਜੀ, ਕਿਉਂਕਿ ਕਿਸੇ ਟਾਈਮ ਦੇ ਵਿੱਚ ਜੀ ਨਿਹੰਗ ਸਿੰਘਾਂ ਦਾ ਬੜਾ ਇਹਨਾਂ ਦਾ ਰੋਹਬ ਅਰ ਲੋਕ ਇਹਨਾਂ ਤੋਂ ਡਰਦੇ ਸੀ ਯਾਰ, ਇਹਨਾਂ ਤੋਂ ਪ੍ਰਸ਼ਾਸਨ ਵੀ ਡਰਦਾ ਹੁੰਦਾ ਸੀ। ਕਿਉਂਕਿ ਮੇਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ, ਉੱਥੇ ਜਦੋਂ ਸਭਾ ਦੇ ਹੋਣੀ ਤਾਂ ਇਹਨਾਂ ਨੂੰ ਮਤਲਬ ਕੋਈ ਰੋਕ ਟੋਕ ਨਹੀਂ ਸੀ, ਜਿਹੜਾ ਕੁਝ ਜਿੱਥੇ ਮਰਜ਼ੀ ਖੜ ਸਕਦੇ, ਜਿੱਥੇ ਮਰਜ਼ੀ ਆਪਣਾ ਸਥਾਨ ਲਾ ਲੈਂਦੇ, ਜਿੱਥੋਂ ਮਰਜ਼ੀ ਜਿਹੜਾ ਕੁਝ ਮਰਜ਼ੀ ਚੱਕ ਲੈਂਦੇ ਸੀਗੇ, ਰਾਈਟ। ਪਰ ਹੁਣ ਕਿਤੇ ਨਾ ਕਿਤੇ ਉਹ ਮੇਰੇ ਕੋਈ ਗਲਤ ਕਹਿਣ ਦਾ ਇਰਾਦਾ ਨਹੀਂ, ਮੇਰਾ ਪੂਰਾ ਸਤਿਕਾਰਯੋਗ ਨੇ ਵੀਰ, ਪਰ ਮੈਂ ਚਾਹੁੰਦਾ ਕਿਤੇ ਨਾ ਕਿਤੇ ਹੁਣ ਇਹੋ ਉਹਨਾਂ ਦਾ ਪ੍ਰਭਾਵ ਹੋ ਰਿਹਾ ਨਹੀਂ ਜੀ। ਹੁਣ ਬਾਕੀ ਤਕਰੀਬਨ ਤੁਹਾਡਾ ਗਾਣਾ ਦਮਾਲਾ ਸਜਾ ਕੇ ਜਾਂ ਪਾ ਕੇ ਆਪਣੇ ਗੁਰੂ ਦਾ ਬਾਣਾ, ਪਰ ਉਹ ਗੁਰੂ ਦੀ ਮਹੱਤਤਾ ਹੁਣ ਆਪਾਂ ਰਹਿ ਨਹੀਂ ਗਈ, ਉਹ ਬਾਣੇ ਦੀ ਮਹੱਤਤਾ ਉੱਡੀ ਰਹੀ ਨਹੀਂ। ਜਿਸ ਤਰ੍ਹਾਂ ਵਰਦੀ ਸੀ ਨਾ ਫੌਜੀ ਵਰਦੀ, ਇਹਨੂੰ ਕਹਿ ਸਕਦੇ ਸੀ ਕਿ ਆਪਾਂ ਸ਼ਹੀਦੀ ਸਿੰਘਾਂ ਵਾਲੀ ਵਰਦੀ ਸੀ, ਪਰ ਉਹ ਰੋਹਬ ਹੁਣ ਆਪਾਂ ਨੇ ਇਹਦਾ ਗਵਾਤਾ, ਇਹ ਆਪਾਂ ਨੂੰ ਵਾਪਸ ਲੈ ਕੇ ਆਉਣਾ ਪੈਣਾ ਜੀ ਕਿਸੇ ਤਰੀਕੇ ਨਾਲ, ਤਾਂ ਕਿ ਆਪਾਂ ਜਿਹੜੇ ਇਹ ਨਿੰਦਕ ਨੇ ਫਿਰ ਇਹ ਡਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਬਾਅਦ ਜੀ ਰਹਿਣੀ ਰਹੇ ਸੋਈ ਸਿੱਖ ਮੇਰਾ, ਹੁਕਮ ਰਜਾਈ ਚੱਲਣਾ। ਇਹੋ ਜਿਹੀਆਂ ਕੁਝ ਗੱਲਾਂ ਨੇ ਜਿਹੜੀਆਂ ਖੁੱਲ੍ਹ ਕੇ ਦੱਸੀਆਂ ਜਾ ਸਕਦੀਆਂ ਨੇ। ਤੇ ਸਿੱਖ ਕੌਮ ਰਹਿਤ ਮਰਿਆਦਾ ਦੇ ਬਹੁਤ ਆਦਰ ਕਰਦੀ ਹੈ ਜੀ, ਬਹੁਤ ਸਨਮਾਨ ਕਰਦੀ ਆ ਰਹਿਣੀ ਰਹੇ ਰਹਿਤ ਦਾ। ਰਹਿਤ ਮਰਿਆਦਾ ਦੇ ਕੁਫਰ ਦੇ ਨਾਂ ਤੇ ਇਹਨਾਂ ਬਹੁਤ ਪ੍ਰਚਾਰ ਕੀਤਾ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹਾਂ, ਤੇ ਉਹ ਮਰਿਆਦਾ ਦੇ ਅਨੁਸਾਰ ਇਹ ਸਿੱਖ ਹੀ ਨਹੀਂ ਜਿਹੜੀ ਇਹ ਮਰਿਆਦਾ ਮੰਨਦੇ ਨੇ।